ਸਤਿ ਸ੍ਰੀ ਅਕਾਲ ਜੀ, Dhart Suhaavi ਦੇ ਨਵੇਂ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ। ਅਸੀਂ ਅੱਜ ਵਿਨੀਪੈੱਗ ਦੇ ਵਿੱਚ ਹੈਗੇ ਹਾਂ, ਸਾਡੇ ਨਾਲ ਨੇ ਵਿਸ਼ਵਜੀਤ। ਇਹ ਵਿਨੀਪੈੱਗ ਦੇ ਵਾਸੀ ਵੀ ਹੈਗੇ ਨੇ, ਪਰ ਨਾਲ ਦੇ ਨਾਲ ਇਹਨਾਂ ਨੇ ਬਹੁਤ ਹੀ ਜਿਹੜੇ ਉੱਘੇ ਕਾਰਜ ਕੀਤੇ ਨੇ ਤੇ ਕਰ ਰਹੇ ਨੇ। ਪਿਛਲੇ 4-5 ਸਾਲ ਤੋਂ ਇਹ ਕਾਫੀ ਐਕਟਿਵ ਨੇ। ਇਹਨਾਂ ਦੇ ਦੋ ਕੰਮ ਆ ਜਿਹੜੇ ਕਿ ਵਿਨੀਪੈੱਗ ਵਾਸੀਆਂ ਨੂੰ ਪਤਾ ਹੋਣੇ ਚਾਹੀਦੇ ਆ। ਪਹਿਲਾ ਕੰਮ ਹੈਗਾ ਬਲੱਡ ਡੋਨੇਸ਼ਨ ਦੇ ਵਿੱਚ ਵਿਸ਼ਵਜੀਤ ਨੇ ਲੀਡ ਕੀਤਾ, ਇਹਨਾਂ ਦੇ ਕਲੱਬ ਨੇ। ਤੁਹਾਡੇ ਕਲੱਬ ਦਾ ਨਾਂ ਕੀ ਹੈ ਜੀ ਵਿਸ਼ਵਜੀਤ?
Humanity welfare club.
ਹਾਂਜੀ, ਕਿੰਨੇ ਸਾਲ ਹੋ ਗਏ ਆਪ ਨੂੰ ਬਲੱਡ ਡੋਨੇਸ਼ਨ ਦਾ ਜਿਹੜਾ?
ਲਗਭਗ 2018 ਤੋਂ ਆਈ।
ਸੋ 6 ਸਾਲ ਹੀ ਹੋ ਗਏ ਨਾ ਜੀ?
ਹਾਂਜੀ ਹਾਂਜੀ।
ਸੋ ਕਿੰਨੇ ਕੁ ਵਾਰੀ ਆਪਾਂ ਕਰਦੇ ਆ ਇੱਕ ਸਾਲ ਦੇ ਵਿੱਚ ਬਲੱਡ ਡੋਨੇਸ਼ਨ ਜਿਹੜੀ ਕੈਂਪੇਨ ਆ ਆਪਣੀ?
ਹਾਂਜੀ, ਬਲੱਡ ਡੋਨੇਸ਼ਨ ਦੋ ਵਾਰੀ ਹੋ ਜਾਂਦੀ ਹੈ ਜੀ ਸਾਲ 'ਚ। ਪਹਿਲਾਂ ਤਿੰਨ ਵਾਰੀ ਵੀ ਹੁੰਦੀ ਸੀ, ਚਾਰ ਵਾਰੀ ਵੀ ਕਰ ਲੈਂਦੇ ਸੀ, ਪਰ ਅਸੀਂ ਸਾਰਾ ਸਿੱਟਾ ਕੱਢ ਕੇ ਦੋ ਵਾਰੀ ਰੱਖਿਆ ਤੇ ਦੋ ਵਾਰੀ ਇਨਫ ਆ, ਦੋ ਵਾਰੀ ਕਰਨੀ ਚਾਹੀਦੀ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ
ਭਾਵੇਂ ਉਹ ਸਾਡੇ ਨਾਲ ਕਰੇ ਵੀ ਸਾਡੇ ਨਾਲ ਸਹਿਯੋਗ ਕਰ ਸਕਦਾ, ਨਹੀਂ ਬੰਦੇ ਨੂੰ ਆਪਦੀ ਲਾਈਫ 'ਚ ਆਪਦੀ ਹੈਲਦੀ ਲਾਈਫ ਲਈ ਦੋ ਵਾਰੀ ਬਲੱਡ ਡੋਨੇਸ਼ਨ ਕਰਨੀ ਚਾਹੀਦੀ ਹੈ ਸਾਲ 'ਚ।
ਹਾਂਜੀ, ਇੱਕ ਸਾਲ ਦਰਮਿਆਨ ਨਾ।
ਹਾਂਜੀ
ਹਾਂ, ਸੋ ਤੁਸੀਂ ਸਾਲ 'ਚ ਦੋ ਆਪਣੇ ਕੋਈ ਖਾਸ ਮੌਕੇ ਰੱਖੇ ਆ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਜੀ?
ਇੱਕ ਤਾਂ ਸ਼ਹੀਦੀ ਹਫ਼ਤਾ ਜੀ ਦਸੰਬਰ 'ਚ, ਤੇ ਦੂਜਾ ਆਪਣਾ ਚਲੋ ਗਰਮੀਆਂ 'ਚ ਹੋ ਜਾਂਦਾ ਇੱਕ ਵਾਰੀ, ਬਸ 6 ਮਹੀਨਿਆਂ ਦਾ ਵਕਫਾ ਲਾ ਲਈਦਾ।
ਹਾਂਜੀ, ਗਰਮੀ 'ਚ ਕਿਸ ਤਰ੍ਹਾਂ? ਹਾਂਜੀ ਹਾਂਜੀ। ਸੋ ਇਹ ਕਾਰਜ ਵੱਡਾ ਹੁੰਦਾ ਜੀ, ਉਹਨੂੰ ਮੋਬਿਲਾਈਜ਼ ਕਰਨਾ ਸਾਰੇ ਲੋਕਾਂ ਨੂੰ ਇੱਕ ਸੰਗਠਨ ਦੇ ਰੂਪ ਦੇ ਵਿੱਚ, ਉਹ ਵਿਸ਼ਵਜੀਤ ਦਾ ਕੰਮ ਹੈ। ਦੂਸਰਾ ਜਿਹੜਾ ਕੰਮ ਹੈਗਾ ਉਹ ਹੈਗਾ ਇਹਨਾਂ ਦਾ ਕਲੀਨਿੰਗ ਕਰਦੇ ਨੇ ਇਹ ਆਸੇ-ਪਾਸੇ ਆਪਣਾ ਕਹਿ ਲਓ ਸੜਕਾਂ ਦੇ ਉੱਪਰ ਜਾਂ ਗਲੀ ਮੁਹੱਲਿਆਂ ਦੇ ਵਿੱਚ। ਜਿਵੇਂ ਆਪਾਂ ਕਹਿੰਦੇ ਆ ਕਿ ਜਿੱਥੇ ਸਫਾਈ ਆ ਉੱਥੇ ਖੁਦਾਈ ਹੈ, ਉਸੇ ਕਨਸੈਪਟ ਨੂੰ ਲੈ ਕੇ ਇਹਨਾਂ ਦੀ ਟੀਮ ਆਪਣੇ ਜਿਹੜੇ ਜਿੱਥੇ ਜਿੱਥੇ ਏਰੀਆ 'ਚ ਪੰਜਾਬੀ ਰਹਿੰਦੇ ਖਾਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਆ ਤਾਂ ਕਿ ਸਾਰੇ ਏਰੀਏ ਦੀ ਸਾਫ਼ ਸਫਾਈ ਹੋ ਜੇ।
ਹਾਂਜੀ ਹਾਂਜੀ ਹਾਂਜੀ
ਉਹਦੇ ਨਾਲ ਦੂਜੀਆਂ ਕਮਿਊਨਿਟੀਆਂ ਨੂੰ ਵੀ ਮੈਸੇਜ ਜਾਂਦਾ, ਸਾਰਿਆਂ ਨੂੰ ਮੈਸੇਜ ਜਾਂਦਾ ਨਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਇੱਕ ਸਿੰਬੋਲਿਕ ਹੀ ਹੈ ਜੀ, ਤੇ ਨਾਲੇ ਤਾਂ ਇੱਕ ਸਾਡੇ ਨਾਲ ਬਜ਼ੁਰਗ ਨੇ, ਸੀਨੀਅਰ ਸਿਟੀਜ਼ਨ ਹੈ, ਤੇ ਇੱਕ ਸਾਥ ਬਣ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਕਿਉਂਕਿ ਮਲਟੀ ਕਲਚਰ ਦੇਸ਼ ਆ, ਆਪਾਂ ਇੱਥੇ ਪੱਕਾ ਹੀ ਰਹਿਣਾ ਹੁਣ, ਤਾਂ ਫਿਰ ਇਹ ਨਿੱਕੀਆਂ ਨਿੱਕੀਆਂ ਮੁਹਿੰਮਾਂ ਵੀ ਇੱਕ ਵਧੀਆ ਲੜੀ ਜੋੜੀ ਰੱਖਦੀਆਂ ਨਾ, ਇੱਕ ਵਧੀਆ ਮਾਹੌਲ ਬਣਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਤੁਸੀਂ ਨਾਂ ਵੀ ਦੱਸਣਾ ਜੀ ਆਪਣਾ ਤੇ ਪਿੰਡ ਦਾ ਨਾਂ ਵੀ ਦੱਸਣਾ।
ਮੇਰਾ ਨਾਮ ਬੇਅੰਤ ਸਿੰਘ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਮੈਂ 20-25 ਸਾਲ ਕਲੱਬ ਦਾ ਵਾਈਸ ਪ੍ਰਧਾਨ ਵੀ ਰਿਹਾ।
ਪਿੰਡ?
ਹਾਂਜੀ, ਅਸੀਂ ਖੂਨਦਾਨ ਕੈਂਪ, ਤਰਕਸ਼ੀਲ ਮੇਲੇ ਅਤੇ ਕਬੱਡੀ ਦਾ ਟੂਰਨਾਮੈਂਟ, ਅੱਖਾਂ ਦਾ ਕੈਂਪ ਲਾਉਂਦੇ ਰਹੇ।
ਹਾਂਜੀ, ਉਹ ਹਾਂਜੀ ਹਾਂਜੀ ਹਾਂਜੀ। ਅਬ ਤੁਸੀਂ ਤਾਂ ਫਿਰ ਕੰਮ ਕੀਤੇ ਹੀ, ਅਸੀਂ ਤਾਂ ਹੁਣ ਤੁਹਾਨੂੰ ਕੀ ਪੁੱਛਣਾ। ਸਾਡੇ ਨਾਲ ਬਜ਼ੁਰਗ ਵੀ ਸਾਨੂੰ ਜੁਆਇਨ ਕਰਨਗੇ।
ਹਾਂਜੀ
ਉਹ ਇੱਥੇ ਜਿਵੇਂ ਪਿੱਛੇ ਕਮਿਊਨਿਟੀ ਸੈਂਟਰ ਹੈ, ਇੱਥੇ ਉਹ ਸ਼ਾਮ ਨੂੰ ਉਹਦਾ ਸਮਾਂ ਬਤੀਤ ਕਰਦੇ ਆ, ਖੇਡਦੇ ਵੀ ਆ, ਤਾਸ਼ ਵੀ ਖੇਡਦੇ ਆ, ਗੱਲਾਂ ਬਾਤਾਂ ਵੀ ਮਾਰਦੇ ਆ, ਪਰ ਨਾਲ ਦੇ ਨਾਲ ਉਹ ਸਾਡੇ ਨਾਲ ਇਸ ਮੁਹਿੰਮ 'ਚ ਵੀ ਜਾਂਦੇ ਨੇ, ਵਿਸ਼ਵਜੀਤ ਦੀ ਟੀਮ ਦੇ ਵਿੱਚ ਸ਼ਾਮਲ ਹੁੰਦੇ ਨੇ, ਜਿਹੜਾ ਕਿ ਸਾਡੇ ਲਈ ਮਾਣ ਵਾਲੀ ਗੱਲ ਹੈ।
ਹਾਂਜੀ ਹੂੰ ਹਾਂਜੀ, Thank you.
ਸੋ ਮੁਹਿੰਮ ਚੱਲਣ ਤੋਂ ਪਹਿਲਾਂ ਜੀ ਲੰਗਰ ਇੱਥੇ ਸਾਰਿਆਂ ਵੱਲੋਂ ਕੰਟਰੀਬਿਊਟ ਕੀਤਾ ਜਾਂਦਾ ਹੈ, ਕਦੇ ਕੋਈ ਕੁਛ ਲਿਆਉਂਦਾ, ਕਦੇ ਕੋਈ ਕੁਛ ਲਿਆਉਂਦਾ। ਸੋ ਅੱਜ ਲੰਗਰ ਜਿਹੜਾ ਹੈਗਾ ਸਮੋਸਿਆਂ ਦਾ ਤੇ ਪਨੀਰ ਪਕੌੜਿਆਂ ਦਾ।
ਪਕੌੜੇ, ਗੁਲਾਬ ਜਾਮਣ।
ਸੋ ਪਹਿਲਾਂ ਪੇਟ ਪੂਜਾ ਤੇ ਫਿਰ ਕਰਾਂਗੇ ਸੇਵਾ। ਸੋ ਪਹਿਲਾਂ ਲੰਗਰ ਛਕ ਲਈਏ।
ਸੋ ਇੱਧਰ ਗੁਲਾਬ ਜਾਮਣਾ ਵੀ ਆ ਗਈਆਂ ਜੀ। ਸੋ ਆ ਬੱਚੇ ਵੀ ਨਾਲ ਲਾਏ ਛੋਟੇ ਛੋਟੇ। ਸਫਾਈ ਮੁਹਿੰਮ ਸ਼ੁਰੂ ਹੋਣ ਜਾ ਰਹੀ ਹੈ ਜੀ। ਇੱਥੇ ਥੋੜਾ ਜਿਹਾ ਆਪਣੇ ਇੱਕ ਤਰੀਕਾ ਹੈਗਾ ਕੈਨੇਡਾ ਦੇ ਵਿੱਚ, ਸਾਜੋ ਸਮਾਨ ਹੈਗਾ। ਸੋ ਆਹ ਛੋਟੀ ਛੋਟੀਆਂ ਸਟਿਕਸ ਹੈਗੀਆਂ ਸਾਡੇ ਕੋਲੇ। ਇਹਦੇ ਨਾਲ ਐਂ ਹੈਗਾ ਕਿ ਬਾਹਲਾ ਬਾਹਲਾ ਝੁੱਕ ਕੇ ਕਰਨ ਦੀ ਲੋੜ ਨਹੀਂ ਹੈਗਾ ਕੰਮ। ਤੁਸੀਂ ਇਹਨੂੰ ਇੱਥੋਂ ਚੀਜ਼ ਚੱਕੀ ਤੇ ਆਹ ਲਿਫਾਫੇ 'ਚ ਪਾਈ।
ਆਈ ਅੱਜ ਕੱਲ੍ਹ ਸਾਡੇ
ਹਾਂ,
ਹਾਂਜੀ।
ਕਦੇ ਪੰਜਾਬੀ ਕਿਰਪਾਨਾਂ ਨਾਲ ਰਾਜ ਕਰਦੇ ਸੀ ਹਨਾ, ਹੁਣ ਇਹ ਹਥਿਆਰ ਹੈ ਇਹ ਲਿਆਕਤ ਤੇ ਸਲੀਕੇ ਦਾ।
ਹਾਂਜੀ, ਹਾਂਜੀ।
ਸਲੀਕੇ ਦਾ ਤੇ ਇਹ ਸਾਫ ਸਫਾਈ ਦੇ ਕੰਮ ਦਾ, ਤੇ ਇਹ ਜ਼ਰੂਰੀ ਵੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੇ ਸਸਤਾ ਹੀ ਬਹੁਤ ਹੈ ਜੀ, ਇਹ 3 ਕੁ ਡਾਲਰ ਦਾ ਹੈ, ਤੁਸੀਂ ਡਾਲਰਾਂ ਤੋਂ ਮਿਲ ਜਾਂਦਾ।
ਠੀਕ ਹੈ। ਹਾਂਜੀ ਹਾਂਜੀ
ਤੇ ਤੁਸੀਂ ਨਹੀਂ ਕਲੱਬ, ਤੁਸੀਂ ਆਪ ਵੀ ਮਾਰਨਿੰਗ 'ਚ ਹਨਾ ਆਲੇ ਦੁਆਲੇ ਬੰਦਾ ਆਪਦੀ ਮਨ ਦੀ ਸ਼ਾਂਤੀ ਲਈ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ
ਇੱਥੇ ਹੀ ਨਹੀਂ ਜ਼ਰੂਰੀ, ਜੇ ਆਪਾਂ ਇੱਥੇ ਰਹਿੰਦੇ ਹਾਂ ਤਾਂ ਇੱਥੇ ਵੀ ਸਾਫ਼ ਸਫਾਈ ਜ਼ਰੂਰੀ ਹੈ, ਜੇ ਇੱਥੇ ਵੀ ਆਪਾਂ ਰਹਿੰਦੇ ਹਾਂ ਉੱਥੇ ਸਾਫ਼ ਸਫਾਈ ਜ਼ਰੂਰੀ
ਹਾਂਜੀ। ਤੁਹਾਡੀ ਪੀੜ੍ਹੀ ਨੇ ਖੈਰ ਇਹ ਕੰਮ ਕੀਤੇ ਵੀ ਆ। ਹੁਣ ਮੈਨੂੰ ਇਹ ਲੱਗਦਾ ਕਿ ਦੁਬਾਰਾ ਉਹ ਚਿਨਿੰਗ ਦੀ ਲੋੜ ਹੈ ਆਪਣੇ ਪਿੰਡਾਂ ਦੇ ਵਿੱਚ, ਆਪਣੇ ਉਹ ਸ਼ਹਿਰਾਂ ਦੇ ਵਿੱਚ ਵੀ ਉਹ ਉੱਥੇ ਸਾਫ਼ ਸਫਾਈ ਦੀ ਲੋੜ ਹੈ ਨਾ।
ਬਹੁਤ ਜ਼ਰੂਰੀ ਹੈ।
ਹਾਂਜੀ
ਇੱਥੋਂ ਕੁਛ ਨਾ ਕੁਛ ਆਏ ਹਾਂ ਤਾਂ ਚੰਗਾ ਸਿੱਖ ਕੇ ਜਾਈਏ।
ਹਾਂਜੀ ਹਾਂਜੀ ਹਾਂਜੀ
ਜੇ ਆਏ ਹਾਂ ਇੱਥੇ ਇਹ ਨਹੀਂ ਵੀ ਵੇਖ ਕੇ ਉੱਠ ਗਏ, ਉਹਨਾਂ 'ਤੇ ਅਮਲ ਕਰੀਏ।
ਹਾਂਜੀ
ਇੱਥੋਂ ਦੇ ਟ੍ਰੈਫਿਕ ਦੇ ਨਿਯਮ, ਸਾਫ਼ ਸਫਾਈ, ਰਹਿਣ ਸਹਿਣ, ਉਹ ਸਾਰਾ ਸਾਨੂੰ ਸਿੱਖਣਾ ਚਾਹੀਦਾ।
ਹਾਂਜੀ ਹਾਂਜੀ। ਮੈਂ ਪਹਿਲਾਂ ਇਹ ਦੱਸੋ, ਬਾਹਲੀ ਗਰਮੀ ਤਾਂ ਨਹੀਂ ਅੱਜ?
ਹਾਂਜੀ ਹਾਂਜੀ।
ਪਹਿਲਾਂ ਨਾਂ ਦੱਸੋ ਜੀ।
ਕੋਈ ਗਰਮੀ ਗੁਰਮੀ ਦੀ ਕੋਈ ਚੱਕਰ ਨਹੀਂ ਜੀ।
ਨਾਂ ਦੱਸੋ ਜੀ ਆਪਣਾ।
ਬਲਵਿੰਦਰ ਸਿੰਘ ਜੀ, ਪਿੰਡ ਠੂਰ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ? ਲੁਧਿਆਣੇ ਦਾ ਠੂਰ, ਮੰਗਲ ਠੂਰ ਵਾਲਾ ਪਿੰਡ ਹੈ ਠੂਰ।
ਹਾਂਜੀ ਹਾਂਜੀ, ਮੰਗਲ ਠੂਰ ਵਾਲਾ ਪਿੰਡ ਹੈ ਜੀ। ਹਾਂਜੀ
ਤੇ ਖੈਰ ਆਪਾਂ ਨੂੰ ਤਾਂ ਗਰਮੀ ਕਾਹਦੀ ਲੱਗਣੀ ਹੈ, ਇਹ ਤਾਂ ਗਰਮੀ ਇੱਥੇ ਵਾਲੇ ਜਵਾਕ ਵੱਧ ਮੰਨ ਜਾਂਦੇ ਆਪਣੇ ਨਾ।
ਹਾਂਜੀ ਹਾਂਜੀ
ਤੇ ਤੁਸੀਂ ਇੱਥੇ ਚਲੋ ਨਾਲ ਸ਼ਾਮ ਨੂੰ ਤੁਹਾਡਾ ਤੁਸੀਂ ਇਕੱਠੇ ਵੀ ਹੁੰਦੇ ਹੋ ਨਾ ਜੀ, ਚਲੋ ਤਾਸ਼ ਖੇਡਦੇ ਹੋ, ਗੱਲਾਂ ਬਾਤਾਂ ਮਾਰਦੇ ਹੋ, ਨਾਲ ਦੀ ਨਾਲ ਚਲੋ ਇਹਨਾਂ ਕੰਮਾਂ 'ਚ ਵੀ ਆਪਾਂ ਥੋੜਾ ਬਹੁਤਾ ਨਾ ਤੁਸੀਂ ਕਰਦੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ।
ਸਾਨੂੰ ਇਹ ਗੱਲ ਚੰਗੀ ਲੱਗੀ ਕਿ ਆਪਣੇ ਸੀਨੀਅਰਸ ਇਸ ਗੱਲ 'ਚ ਹੁਣ ਸ਼ਮੂਲੀਅਤ ਦਿਖਾ ਰਹੇ ਨੇ ਨਾ ਜੀ, ਕਿਉਂਕਿ ਹੁਣ ਤੁਹਾਡੀ ਜਗ੍ਹਾ ਜੀ ਇਹ।
ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਇਹਨੂੰ ਸਾਂਭਣਾ ਹੈ। ਹਾਂਜੀ।
ਰੱਖ ਰਖਾਵ ਅਸੀਂ ਕਰਨਾ ਜਦੋਂ ਅਸੀਂ ਇੱਥੇ ਬਹਿੰਦੇ ਹਾਂ ਇੱਥੇ।
ਅੱਛਾ, ਇਹ ਦੱਸੋ ਜੀ, ਅਸੀਂ ਤੁਹਾਡੇ ਲਈ ਹਜੇ ਮਤਲਬ ਕਿਉਂਕਿ ਅਸੀਂ ਤਾਂ ਕਹਿਣਾ ਕਿ ਅਸੀਂ ਇੱਥੋਂ ਦੇ ਇਮੀਗ੍ਰੈਂਟ ਆ, ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਨਾਲ ਆਏ ਹੋ, ਤੁਹਾਡੇ ਲਈ ਅਜੇ ਬਹੁਤ ਕੁਝ ਕਰਨਾ ਪਿਆ ਹੈ। ਸੀਨੀਅਰ ਜਿਹੜੀ ਸਾਡੀ ਕਮਿਊਨਿਟੀ ਆ, ਅਸੀਂ ਸਮਝਦੇ ਹਾਂ, ਮੈਂ ਅਕਸਰ ਗੱਲ ਕਰਦਾ ਰਹਿੰਦਾ ਪੋਲੀਟੀਸ਼ਨ ਨਾਲ ਜਿਹੜੇ ਆਪਣੇ ਨਾ, ਤੁਸੀਂ ਕੀ ਸਮਝਦੇ ਹੋ ਤੁਹਾਡੇ ਲਈ ਕੀ ਹੋਣਾ ਚਾਹੀਦਾ ਇੱਥੇ?
ਹਾਂਜੀ ਹਾਂਜੀ।
ਤੁਹਾਡੇ ਲਈ ਸਹੂਲਤਾਂ ਦੀ ਗੱਲ ਕਰੋ ਜਾਂ ਕੁਝ ਚੀਜ਼ਾਂ ਆ ਵੀ ਜਿਹਦੇ ਨਾਲ ਤੁਹਾਡਾ ਸਮਾਂ ਤੁਹਾਨੂੰ ਪ੍ਰੋਡਕਟਿਵ ਲੱਗੇ, ਚੰਗਾ ਲੱਗੇ।
ਨਹੀਂ, ਸਾਡੇ ਤਾਂ ਮਨ ਨੂੰ ਬੜੀ ਖੁਸ਼ੀ ਮਿਲਦੀ ਹੈ ਜੀ, ਜਿਵੇਂ ਸਾਡੇ ਪ੍ਰਬੰਧ ਇੱਥੇ ਬੈਠਣ ਬੁੱਠਣ ਦੇ ਨਾਲੇ ਬੜੇ ਵਧੀਆ ਹੈਗੇ ਆ।
ਹਾਂਜੀ
ਜਿਵੇਂ ਹੁਣ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ ਦੇ ਵਿੱਚ ਜਗ੍ਹਾ ਬਣੀ ਹੋਈ ਆ ਬੈਠਣ ਵਾਲੀ, ਵਧੀਆ, ਚਲੋ ਆਪਦਾ ਟਾਈਮ ਸਮਾਂ ਪਾਸ ਲੰਘ ਜਾਂਦਾ ਜੀ, ਵਧੀਆ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇੱਥੇ ਜਿਹੜਾ ਆਹ ਪ੍ਰਬੰਧਕ ਵਗੈਰਾ ਸਿਸਟਮ ਵਗੈਰਾ, ਇਹ ਤੋਂ ਬਹੁਤ ਖੁਸ਼ੀ ਮਿਲਦੀ ਆ।
ਹਾਂਜੀ ਹਾਂਜੀ। ਵਿਸ਼ਵ, ਆਪਾਂ ਐਂ ਕਰਦੇ ਹਾਂ, ਨਾਲ ਨਾਲ ਤੁਰਦੇ ਹਾਂ, ਨਾਲ ਨਾਲ ਅਸੀਂ ਗੱਲਾਂ ਕਰਦੇ ਰਵਾਂਗੇ।
ਨਾਲ ਦੀ ਨਾਲ ਇੱਕ ਇੱਕ ਬੰਦੇ ਜਿੱਥੇ।
ਸੋ ਮੁਹਿੰਮ ਦੇ ਵਿੱਚ ਅਸੀਂ ਤੁਰ ਪਏ ਹਾਂ ਜੀ। ਹੁਣ ਇੱਕ ਅਸੀਂ ਸੜਕ ਲੈ ਲਈਏ, ਸਟਰੀਟ ਲੈ ਲਈ ਹੈ, ਅਸੀਂ ਇਹਦੇ ਨਾਲ ਨਾਲ ਤੁਰੇ ਜਾਣਾ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਇੱਥੇ ਕਈ ਵਾਰੀ ਕੋਈ ਖਾ ਪੀ ਕੇ ਕੋਈ ਨਾਲ ਸਿੱਟ ਗਿਆ ਚੀਜ਼ ਜਾਂ ਕੋਈ ਕਾਗਜ਼ ਪਿਆ, ਉਹ ਚੀਜ਼ਾਂ ਨਾਲ ਨਾਲ ਚੱਕੀ ਜਾਣੇ ਆ, ਉਹ ਵੱਡੇ ਵੱਡੇ ਬੈਗ ਆ ਉਹਨਾਂ 'ਚ ਪਾਈ ਜਾਣੇ ਆ ਤੇ ਅਖੀਰ ਤੇ ਜਾ ਕੇ ਅਸੀਂ ਸਾਰੇ ਉਹ ਗਾਰਬੇਜ ਬੈਗ ਇਕੱਠੇ ਕਰਕੇ ਮੁੜ ਕੇ ਟਰੱਕ 'ਚ ਪਾ ਲੈਂਦੇ ਆ। ਸੋ ਇਹ ਦੇਖੋ, ਆਪਣੇ ਬਜ਼ੁਰਗਾਂ ਨੇ ਦੋ ਦੋ ਜਣਿਆਂ ਨੇ ਆਪਦੀਆਂ ਟੋਲੀਆਂ ਬਣਾ ਲਈਆਂ ਨੇ ਤੇ ਨਾਲ ਦੀ ਨਾਲ ਇਹਨਾਂ ਨੇ ਚੱਕੀ ਨਾਲ ਤੇ ਨਾਲ ਦੀ ਨਾਲ ਸਾਫ਼ ਕਰੀ ਜਾਣਾ। ਸੋ ਆਪਾਂ ਨਾਲ ਚੱਲਦੇ ਹਾਂ, ਨਾਲ ਇਹਨਾਂ ਨਾਲ ਕੰਮ ਕਰਾਉਂਦੇ, ਨਾਲ ਇਹਨਾਂ ਨੂੰ ਆਪਾਂ ਕਵਰ ਕਰਦੇ ਹਾਂ।
ਵਧੀਆ ਫੀਲ ਕਰਦੇ ਆ ਕਿ ਆਸੇ ਪਾਸੇ ਆਪਾਂ ਨੂੰ ਸਫਾਈ ਰੱਖਣੀ ਚਾਹੀਦੀ ਆ, ਆਪਣੇ ਲਈ ਵੀ ਚੰਗਾ ਆ ਅਤੇ ਇੱਕ ਮੈਸੇਜ ਜਾਂਦਾ ਸਾਰਿਆਂ ਨੂੰ ਕਿ ਸਫਾਈ ਰੱਖਣੀ ਚਾਹੀਦੀ ਆ ਆਸੇ ਪਾਸੇ ਵੀ।
ਹਾਂਜੀ। ਸੋ ਇੱਕ ਗੱਲ ਮੈਨੂੰ ਹੋਰ ਬੜੀ ਚੰਗੀ ਲੱਗੀ ਕਿ ਤੁਸੀਂ ਦੇਖ ਰਹੇ ਹੋ ਜ਼ਿਆਦਾਤਰ ਆਪਣੇ pagg ਜਦੋਂ ਸਿਰਾਂ ਤੇ ਹੁੰਦੀ ਹੈ ਤਾਂ ਬੜੀ ਦੂਰੋਂ ਪਤਾ ਲੱਗ ਜਾਂਦਾ ਕਿ ਇਹ ਕਿਹੜੀ ਕਮਿਊਨਿਟੀ ਹੈ। canada ਦੇ ਵਿੱਚ ਬਹੁਤ ਸਾਰੀਆਂ ਕਮਿਊਨਿਟੀਆਂ ਰਹਿੰਦੀਆਂ ਨੇ, ਉਹਨਾਂ 'ਚੋਂ ਇੱਕ ਆਪਣੀ ਕਮਿਊਨਿਟੀ ਹੈ, ਆਪਣੀ ਪਛਾਣ pagg ਹੈ। ਤੇ ਜਦੋਂ pagg ਦੇ ਵਿੱਚ ਬੰਦੇ ਇਸ ਤਰੀਕੇ ਦੇ ਸਮਾਜਿਕ ਕਾਰਜ ਕਰਦੇ ਆ, ਉਹ ਸਾਰੀ ਕਮਿਊਨਿਟੀ ਦੇ ਲਈ ਮਾਣ ਵਾਲੀ ਗੱਲ ਹੈ। ਤੇ ਇੱਕ ਮੈਸੇਜ ਆਉਂਦਾ ਹੈ ਕਿ ਅਸੀਂ, ਕਿਉਂਕਿ ਆਪਾਂ ਪਿੱਛੇ ਵੀ ਇਹੋ ਜਿਹੇ ਕਾਰਜ ਆਪਾਂ ਕਰਦੇ ਰਹੇ, ਪਹਿਲਾਂ ਦੱਸਿਆ ਕਿ ਆਪਣੇ ਪਿੰਡਾਂ ਦੇ ਵਿੱਚ ਕਲੱਬਾਂ ਦੇ ਰੂਪ 'ਚ ਜਾਂ ਬਹੁਤ ਜ਼ਿਆਦਾ ਆਪਣੇ ਕੰਮ ਹੁੰਦੇ ਆ ਸਮਾਜਿਕ। ਸੋ ਉਹ ਮੈਸੇਜ ਇੱਥੇ ਵੀ ਜਾਂਦਾ ਹੈ ਤੇ pagg ਦੀ ਜਿਹੜੀ ਸ਼ਾਨ ਆ ਹੋਰ ਉੱਪਰ ਹੁੰਦੀ ਹੈ। ਇੱਕ ਗੱਲ ਹੋਰ ਹੈ ਜੀ, ਖਾਸ ਕਰਕੇ ਵਿਨੀਪੈੱਗ ਦੇ ਵਿੱਚ ਜੇ ਕੋਈ ਵੱਡਾ ਸਮਾਨ ਹੁੰਦਾ, ਜਿਵੇਂ ਕੋਈ ਕਿਸੇ ਦਾ ਸੋਫਾ ਪਿਆ ਨਾ, ਕਈ ਵਾਰ ਅਸੀਂ ਦੇਖਿਆ, ਖਾਸ ਕਰਕੇ ਵਿਸ਼ਵਜੀਤ ਦੀ ਟੀਮ ਨੇ ਦੇਖਿਆ ਕਿ ਇੱਧਰ ਗੁਰੂ ਘਰ ਸਿੱਖ ਸੁਸਾਇਟੀ ਕੋਲੇ ਮਾਲਨ ਰੋਡ ਤੇ ਵੱਡੇ ਵੱਡੇ ਸੋਫੇ ਪਏ ਹੁੰਦੇ ਆ, ਉਹ ਲੋਕ ਸਿੱਟ ਜਾਂਦੇ ਆ ਵੀ ਪਤਾ ਨਹੀਂ ਉਹਨਾਂ ਨੂੰ ਕੀ ਲੱਗਦਾ ਉਸ ਚੀਜ਼ ਬਾਰੇ, ਪਰ ਉਹਦਾ ਬਹੁਤ ਸੌਖਾ ਕੰਮ ਹੈ। ਤੁਸੀਂ 311 ਤੇ ਕਾਲ ਕਰੋ ਜਾਂ ਉਹਨਾਂ ਨੂੰ ਈਮੇਲ ਕਰੋ, $10 ਉਹਨਾਂ ਨੇ ਲੈਣੇ ਤੁਹਾਡੇ ਤੋਂ, ਪਰ ਤੁਹਾਡਾ ਸਮਾਨ ਤੁਹਾਡੇ ਘਰੋਂ ਚੱਕ ਕੇ ਲਿਆਉਣਾ। ਸੋ ਬੜਾ ਵੱਡਾ ਕੰਮ ਨਹੀਂ ਹੈਗਾ ਉਹ ਕੰਮ। ਆਪਾਂ ਸਾਰੇ ਜੇ ਕਿਸੇ ਨੂੰ ਨਹੀਂ ਪਤਾ ਉਹ ਜ਼ਰੂਰ ਦੱਸੀਏ ਕਿ ਤੁਹਾਡਾ ਵੱਡਾ ਸਮਾਨ ਸਿਟੀ ਨੇ ਘਰੋਂ ਚੱਕ ਲਿਆਉਣਾ ਸਿਰਫ $10 ਦੇ ਵਿੱਚ। ਸੋ ਬਾਕੀ ਸ਼ਹਿਰਾਂ ਦੇ ਵਿੱਚ canada ਦੇ ਇਸ ਹੋਊਗਾ। ਅੱਛਾ, ਮੈਂ ਨਾਲ ਨਾਲ ਗੱਲ ਕਰਦਾ ਬਾਈ ਜੀ, ਤੁਸੀਂ ਦੱਸਿਓ ਵੀ ਇਹ ਕੰਮ ਤੁਸੀਂ ਕਾਫੀ ਚਿਰ ਤੋਂ ਕਰਦੇ ਹੋ ਨਾ, ਤੇ ਇਹ ਜ਼ਰੂਰੀ ਹੈ ਕੰਮ ਹੁਣ?
ਅਪਰੋਕਸੀਮੇਟਲੀ ਬਾਈ ਸਾਨੂੰ 2 ਸਾਲ ਹੋ ਗਿਆ, ਵਿਸ਼ਵਦੀਪ ਦੀ ਨਿਗਰਾਨੀ ਹੇਠ ਅਸੀਂ ਇਹ ਕੰਮ ਕਰ ਰਹੇ ਹਾਂ।
ਹਾਂਜੀ
ਜਿੱਥੇ ਵੀ ਕੋਈ ਇਸ ਤਰ੍ਹਾਂ ਦਾ ਕਾਚਰਾ ਜਾਂ ਕੋਈ ਰੀਸਾਈਕਲ ਸਮਾਨ ਪਿਆ, ਉਹਨੂੰ ਅਸੀਂ ਗਾਰਬੇਜ ਦੇ ਵਿੱਚ ਜਿਹੜਾ ਨੇੜੇ ਤੇੜੇ ਪਿਆ ਹੁੰਦਾ ਉਹ 'ਚ ਉਹ ਸਿੱਟ ਆਉਂਦੇ ਹਾਂ।
ਹਾਂਜੀ ਹਾਂਜੀ, ਤੇ ਇਹ ਜ਼ਰੂਰੀ ਵੀ ਹੈ ਜੀ ਨਾ।
ਹਾਂਜੀ, ਇਹ ਕੰਮ ਸਾਰਿਆਂ ਕਮਿਊਨਿਟੀ ਭਾਈਚਾਰੇ ਨੂੰ ਸਾਰਿਆਂ ਨੂੰ ਇਹ ਚਾਹੀਦਾ ਕਰਨਾ।
ਹਾਂਜੀ
ਜਿੱਥੇ ਜਿੱਥੇ ਉਹਨਾਂ ਦੇ ਨੇੜੇ ਤੇੜੇ ਇਹੋ ਜਿਹਾ ਕੁਛ ਹੈਗਾ, ਉਹਨਾਂ ਨੂੰ ਆਪਣੇ ਆਪ ਹੀ ਨੇੜੇ ਜਿਵੇਂ ਰੋਡ ਦੇ ਉੱਪਰ ਡਸਟਬਿਨ ਪਏ ਨੇ, ਇਹਨਾਂ ਦੇ ਵਿੱਚ ਪਾਉਣਾ ਚਾਹੀਦਾ।
ਹਾਂਜੀ ਹਾਂਜੀ। ਬਾਈ ਆਪਣਾ ਨਾਮ ਜ਼ਰੂਰ ਦੱਸਿਓ।
ਮੇਰਾ ਨਾਮ ਬਾਈ ਸ਼ੁਭ ਨਾਮ ਹੈਗਾ ਅਮਰਜੀਤ ਸਿੰਘ ਧਨੋਆ।
ਹਾਂਜੀ, ਤੇ ਕਿਹੜੇ ਪਿੰਡ ਤੋਂ ਬਾਈ ਜੀ?
ਬਾਈ ਮੇਰਾ ਪਿੰਡ ਹੈ, ਵਿਲੇਜ ਹੈਗਾ ਏਸੇਵਾਲ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ।
ਠੀਕ ਹੈ ਜੀ। ਬਾਈ ਜੀ ਆਜੋ, ਤੁਸੀਂ ਆਪਣੇ ਪਹਿਲਾਂ ਗੱਲ ਹੋਈ ਹੈ, ਦੁਬਾਰਾ ਗੱਲ ਕਰਦੇ ਹਾਂ।
ਆ ਲੈ ਫੜਿਓ ਬਾਈ ਆ ਫੜਾ।
ਸਭ ਤੋਂ ਪਹਿਲੇ ਸਭ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ
ਅਸੀਂ india ਤੋਂ 2 ਮਹੀਨੇ ਪਹਿਲਾਂ ਆਏ ਇੱਥੇ ਟੂਰਿਸਟ ਵੀਜ਼ੇ 'ਤੇ ਜੀ। ਇੱਥੇ ਆ ਕੇ ਬਹੁਤ ਅੱਛਾ ਲੱਗਿਆ ਜੀ, ਸਫਾਈ ਵੇਖ ਕੇ ਜੀ।
ਹਾਂਜੀ
ਉੱਥੇ ਨਾਲੋਂ ਬਹੁਤ ਵਧੀਆ ਇੱਥੇ ਜੀ।
ਹਾਂਜੀ।
ਵੀ ਹੁਣ ਮਨ ਕਰਦਾ ਵੀ ਵਾਪਸ ਨਹੀਂ ਜਾਣ ਦਾ, ਪਰ ਮਜਬੂਰੀ ਜਾਣਾ ਪਏਗਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਇੱਕ ਮਾਈਂਡ ਸੈਟ ਹੁੰਦਾ ਜੀ, ਹੈ ਨਾ? ਜਦੋਂ ਆਪਾਂ ਦੇਖਿਆ ਨਹੀਂ ਹੁੰਦਾ ਉਦੋਂ ਆਪਾਂ ਉਹੋ ਜਿਹੇ ਹੁੰਦੇ ਸਾਰੇ, ਹੈ ਨਾ?
ਬਿਲਕੁਲ।
ਪਰ ਜਦੋਂ ਆਪਾਂ ਚੀਜ਼ ਕੋਈ ਜਗ੍ਹਾ ਦੇਖ ਲਈਦੀ ਹੈ ਤਾਂ ਉਹ ਫਿਰ ਆਪਾਂ ਨੂੰ ਉਵੇਂ ਲੱਗਦਾ ਨਾ ਜੀ। ਤੇ ਮੈਨੂੰ ਲੱਗਦਾ ਕਿ ਹੁਣ ਤੱਕ ਜਾਗਰੂਕਤਾ ਆਪਣੇ ਪੰਜਾਬ 'ਚ ਵੀ ਹੁਣ ਹੁੰਦੀ ਜਾਂਦੀ ਹੈ। ਕਈ ਪਿੰਡਾਂ ਦੇ ਵਿੱਚ ਮੈਂ ਦੇਖਿਆ ਕਿ ਉਹਨਾਂ ਨੇ ਬਹੁਤ ਵਧੀਆ ਉਦਮ ਕੀਤੇ ਹੈ।
ਬਹੁਤ ਜਾਗਰੂਕਤਾ ਡਸਟਬਿਨ ਲਾਏ ਹੋਏ ਆ ਲੋਕਾਂ ਦੇ ਕਈ ਪਿੰਡਾਂ ਦੇ ਵਿੱਚ।
ਹਾਂ ਹਾਂ ਹਾਂਜੀ
ਪੰਚਾਇਤਾਂ ਨੂੰ ਵੀ ਚਾਹੀਦਾ ਕਿ ਇਹ ਜ਼ਰੂਰੀ ਕਰਨ।
ਹਾਂਜੀ। ਤੁਸੀਂ ਬੋਲਣਾ ਜੀ, ਪਿੰਡ ਦੱਸੋ ਜੀ।
ਪਿੰਡ ਨੱਥੂ ਮਾਰਾ, ਬੇਅੰਤ ਸਿੰਘ ਨਈਮ।
ਅੱਛਾ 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 ਅੱਛਾ, ਠੀਕ ਠੀਕ ਹੈ ਜੀ।
ਹਾਂਜੀ, ਹੁਕਮ ਕਰੋ ਜੀ। ਸਾਨੂੰ ਬਹੁਤ ਖੁਸ਼ੀ ਹੋਈ ਤੁਸੀਂ ਆਏ ਹੋ, ਇਸ ਸਫਾਈ ਦੇ ਵਿੱਚ ਸਾਡਾ ਯੋਗਦਾਨ ਪਾ ਰਹੇ ਹੋ।
ਹਾਂਜੀ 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 ਹਾਂਜੀ
ਆਪਣੇ ਸਾਰਿਆਂ ਦਾ ਫਰਜ਼ ਬਣਦਾ ਇਕੱਲੇ ਇਕੱਲੇ ਨਾਗਰਿਕ ਦਾ, ਪੰਜਾਬ 'ਚ ਵੀ ਇੱਥੇ ਵੀ, ਜੇ ਆਪਣਾ ਆਪਣਾ ਸਾਫ਼ ਰੱਖਾਂਗੇ ਆਲਾ ਦੁਆਲਾ ਤੇ ਮੈਨੂੰ ਨਹੀਂ ਲੱਗਦਾ ਵੀ ਖਰਾਬ ਹੋਊਗਾ।
ਹਾਂਜੀ। ਪਰ ਉਹ ਇੱਕ ਮੁਹਿੰਮ ਹੁੰਦੀ ਹੈ ਬੱਚਿਆਂ ਤੋਂ ਲੈ ਕੇ ਮਨਾਂ ਤੋਂ ਲੈ ਕੇ ਤੁਸੀਂ ਸ਼ਮੂਲੀਅਤ ਕਰ ਰਹੇ ਹੋ, ਤੁਹਾਨੂੰ ਵੇਖ ਕੇ ਸਾਨੂੰ ਲੱਗਦਾ ਕਿ ਹੋਰ ਵੀ ਬਹੁਤ ਲੋਕ ਸਮਝਣਗੇ ਯਾਰ ਵੀ ਜੇ ਸਾਡੀ ਸੀਨੀਅਰ ਇਹ ਕੰਮ ਕਰਦੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ ਨਾ।
ਹੋਰਾਂ ਨੂੰ ਵੀ ਬਿਲਕੁਲ ਅਵੇਅਰਨੈਸ ਮਿਲਦੀ ਹੈ, ਕਿਉਂ ਨਹੀਂ ਕਰ ਸਕਦੇ? ਬਿਲਕੁਲ।
ਹਾਂਜੀ। ਸੋ ਆਪਣਾ ਅੱਧਾ ਕੰਮ ਨਿਬੜ ਗਿਆ ਜੀ, ਅੱਧਾ ਕੁ ਰਹਿ ਗਿਆ ਹੁਣ।
ਹਾਂਜੀ ਹਾਂਜੀ, ਇਹ ਤਾਂ
ਵੈਸੇ ਤੁਹਾਨੂੰ ਹੈਰਾਨੀ ਹੁੰਦੀ ਹੈ ਜੀ ਦੇਖ ਕੇ ਵੀ ਇੱਥੇ ਵੀ ਇੰਨਾ ਜ਼ਿਆਦਾ ਲਿਟਰਿੰਗ ਹੋ ਜਾਂਦੀ ਹੈ, ਇੰਨਾ ਜ਼ਿਆਦਾ?
ਹੈਰਾਨੀ ਹੁੰਦੀ ਹੈ ਜੀ।
ਹਾਂਜੀ, ਪਹਿਲਾਂ ਸਾਨੂੰ ਜਦੋਂ ਉੱਥੇ ਪੰਜਾਬ 'ਚ ਸਾਨੂੰ ਇਹ ਲੱਗਦਾ ਨਹੀਂ ਵੀ ਕੈਨੇਡਾ 'ਚ ਇੰਨਾ ਹੁੰਦਾ ਹੋਊ। ਹਾਂ, ਹੈਗਾ ਜੀ ਸਾਰਾ ਮਤਲਬ।
ਇੱਥੇ ਹੋਰ ਤਰ੍ਹਾਂ ਦਾ ਹੈ, ਪਰ ਹੈਗਾ ਇੱਥੇ।
ਹਾਂ ਹਾਂ, ਹੈਗਾ ਜੀ।
ਸੋ ਉਹ ਜਿਹੜਾ ਕੂੜਾ ਕਰਕਟ ਹੈ ਉਹਨੂੰ ਸਾਫ਼ ਸਫਾਈ ਲਈ ਕੋਈ ਬੰਦਾ ਚਾਹੀਦਾ ਨਾ।
ਹਾਂ, ਇੱਕ ਸਰ ਹੋਰ ਹੈ ਜੀ, ਇੱਕ ਆਪਣੇ ਇੱਥੇ ਕਹਿੰਦਾ ਦੱਸ ਸਕਦੇ ਹਾਂ।
ਹਾਂਜੀ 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 ਹਾਂਜੀ।
ਹਾਂ, ਇੱਥੇ ਇੱਕ ਬਾਥਰੂਮਾਂ ਦੀ ਬਹੁਤ ਪ੍ਰੋਬਲਮ ਹੈ।
ਮੈਂ ਇਹੀ ਗੱਲ ਪੁੱਛਣੀ ਤੁਹਾਨੂੰ,
ਵਾਹ।
ਬਾਥਰੂਮ ਨਹੀਂ ਜੀ ਕਿਸੇ ਦੀ ਸਾਂਝੀ ਜਗ੍ਹਾ 'ਚ ਆਪਣੇ ਬਣੇ ਹੋਏ।
ਕਮਿਊਨਿਟੀ ਸੈਂਟਰ ਤਾਂ ਚਲੋ ਹੈਗੇ ਆ ਨਾ।
ਹਾਂ, ਨਹੀਂ ਹੈਗੇ ਜੀ, ਕਿਤੇ ਫਿਰ ਹੋਟਲਾਂ 'ਚ ਜਾਣਾ ਪੈਂਦਾ, ਹੋਟਲ ਵੀ ਬੰਦ ਹੁੰਦੇ ਨੇ ਜੀ, ਊਂ ਤਾਂ ਹੈਗੇ।
ਹਾਂਜੀ।
ਸਾਨੂੰ ਬਹੁਤ ਪ੍ਰੋਬਲਮ ਆਈ ਜੀ, ਅਸੀਂ ਫਿਰ ਘਰੇ ਗਏ ਜੀ 6 ਕਿਲੋਮੀਟਰ।
ਹਾਂਜੀ ਹਾਂਜੀ। ਹਾਂ, ਸੋ ਇਹ ਜਿਹੜੀਆਂ ਕੋਈ ਸਮੱਸਿਆਵਾਂ ਜੀ ਸੀਨੀਅਰਸ ਦੀਆਂ, ਮੈਂ ਤੁਹਾਡੇ ਤੋਂ ਵੀ ਉਹਨੂੰ ਚੱਕ ਹੈਗੀ ਹੈ।
ਹਾਂ ਜੀ,
ਅਸੀਂ ਇਹੀ ਗੱਲ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਦੇਖੋ ਤੁਹਾਡੀ ਗਿਣਤੀ ਅਸੀਂ ਸੋਚ ਸਕਦੇ ਹਾਂ ਕਿ ਵਧੂਗੀ ਤੇ ਵਧਣੀ ਚਾਹੀਦੀ ਹੈ, ਕਿਉਂਕਿ ਬੱਚੇ ਇੱਥੇ ਦਾ ਨਾ, ਤਾਂ ਉਹ ਚੀਜ਼ਾਂ ਜਿਹੜੀਆਂ ਨਾਲ ਨਾਲ ਤੁਰਨੀ ਚਾਹੀਦੀਆਂ।
ਵਧੂ ਜੀ ਵਧੂ। ਹੂੰ ਹੂੰ।
ਹੁਣ ਆਪਣੇ ਪੋਲੀਟੀਸ਼ੀਅਨ ਹੈਗੇ ਨੇ, 3 MLA ਨੇ, ਹਨਾ, ਤੇ ਇਹ ਗੱਲਾਂ ਅਸੀਂ ਉਹਨਾਂ ਤੱਕ ਵੀ ਲੈ ਕੇ ਜਾਣੀਆਂ ਨੇ।
ਹਾਂ ਜੀ, ਅੱਛਾ।
ਤੁਸੀਂ ਤੁਹਾਡੀ ਟੀਮ ਬਹੁਤ ਵਧੀਆ, ਕਾਬਲੇ ਤਾਰੀਫ ਹੈਗੀ ਹੈ। ਸਾਨੂੰ ਸਫਾਈ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੀਦਾ ਹੈਗਾ। ਇਹ ਸਾਡਾ ਆਪਣਾ ਸਿਟੀ ਹੈਗਾ ਜੀ, ਫਰੈਂਡਲੀ ਮੈਨੀਟੋਬਾ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਹਾਰਨ ਵੱਜਦੇ ਆ, ਹਾਰਨ ਦਾ ਮਤਲਬ ਹੁੰਦਾ ਜੀ ਕਿ ਉਹ ਖੁਸ਼ ਨੇ ਨਾ ਇਸ ਚੀਜ਼ ਤੋਂ।
ਹਾਂਜੀ।
ਸੋ ਪੱਗਾਂ ਵਾਲਿਆਂ ਕਰਕੇ ਹਾਰਨ ਵੱਜ ਰਹੇ ਆ, ਸਾਡੇ ਲਈ ਮਾਣ ਵਾਲੀ ਗੱਲ ਹੈ।
ਹਾਂ ਹਾਂਜੀ,
ਤੇ ਉਹ ਇੱਕ ਚੰਗੀ ਗੱਲ ਹੈ ਕਿਉਂਕਿ ਕਈ ਵਾਰੀ ਪੱਗਾਂ ਵਾਲਿਆਂ ਨੂੰ ਪੁਰਾਣੇ ਸਮੇਂ 'ਚ ਕਿਸੇ ਹੋਰ ਨਜ਼ਰ ਨਾਲ ਦੇਖਿਆ ਗਿਆ, ਅੱਜ ਸਾਨੂੰ ਕਿਸੇ ਹੋਰ ਨਜ਼ਰ ਨਾਲ ਦੇਖਣਗੇ।
ਬਿਲਕੁਲ।
ਫੇਰ ਗਰੋ ਸਕੂਲ ਹੈ, ਉਹਦੇ ਆਲੇ ਦੁਆਲੇ ਨਾ ਬਹੁਤ ਜ਼ਿਆਦਾ ਚੂਹਿਆਂ ਦੇ ਖੁੱਡਾਂ ਹੈ, ਬਾਉਂਡਰੀ ਹੈ ਉਹਦੀ।
ਹਾਂਜੀ
ਉਹਦੇ ਨਾਲ ਨਾਲ ਉਹਨਾਂ ਦੇ ਜਿਹੜੇ ਚੂਹੇ ਆ ਬੜੇ ਦੂਰ ਤੱਕ ਜਾਂਦੇ ਆ, ਉਹਦੀਆਂ ਥੱਲੇ ਜੰਕਸ਼ਨ ਨਹੀਂ ਬਣੇ ਹੋਣਗੇ ਸਰ।
ਹਾਂਜੀ
ਹਾਂਜੀ, ਮੇਰਾ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ।
ਹਾਂਜੀ। ਫਰਵਾਹੀ ਤੋਂ?
ਹਾਂਜੀ, ਫਰਵਾਹੀ ਤੇਲੀਆਂ ਵਾਲੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ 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 ਹਾਂਜੀ। ਠੀਕ ਹੈ ਜੀ। ਤੇ ਤੁਸੀਂ ਵੀ ਦੱਸੋ ਜੀ ਪਿੰਡ ਕਿਹੜਾ?
ਸਾਡਾ ਲੁਧਿਆਣਾ ਸਾਈਡ, ਲੁਧਿਆਣਾ ਸਾਈਡ,
ਸ਼ਹਿਰ ਚੋਂ ਜੀ? ਕਿਹੜੀ ਜਗ੍ਹਾ ਤੋਂ ਸ਼ਹਿਰ ਚੋਂ ਜੀ?
ਸ਼ਿਮਲਾਪੁਰੀ ਹੈ ਜੀ, ਵਿਲਾ ਨਹਿਰ ਆਪਣੇ ਜੀਐਨਈ ਕਾਲਜ ਦੇ ਵੱਲ।
ਸ਼ਿਮਲਾਪੁਰੀ ਤੋਂ। ਹਾਂਜੀ ਹਾਂਜੀ, ਮੈਂ ਉੱਥੇ ਪੜ੍ਹਿਆ ਜੀ, ਮੈਂ ਤਾਂ ਮੈਨੂੰ ਹੈਗਾ ਆਈਡੀਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿਹੜੇ ਪਹਿਲੇ ਪਿੰਡ ਦਾ ਨਾਂ ਤੇ ਪਿੰਡ ਦੱਸੋ ਜੀ।
ਮੈਂ ਹਰਮਿੰਦਰ ਸਿੰਘ ਰਾਣਾ, ਰਾਣਾ ਸੁਪਰੀਮ ਮੋਟਰ ਰਾਏਕੋਟ ਤੋਂ ਆ, ਲੁਧਿਆਣੇ ਤੋਂ।
ਅੱਛਾ ਜੀ, ਅੱਛਾ ਜੀ।
ਅਸੀਂ ਉੱਥੇ ਵੀ ਸਮਾਜ ਸੇਵੀ ਰੋਟਰੀ ਕਲੱਬ ਨਾਲ ਲੱਗੇ ਹਾਂ, ਦੋ ਵਾਰੀ ਪ੍ਰੈਜ਼ੀਡੈਂਟ ਰਹਿ ਗਏ ਉਹਦਾ। ਸਾਫ਼ ਸਫਾਈ ਸਾਡਾ ਕੰਮ ਚੱਲਦਾ ਹੀ ਰਹਿੰਦਾ ਵਾ।
ਹਾਂਜੀ।
ਹੋਰ ਟੂਰਨਾਮੈਂਟ ਕਲਗੀਧਰ ਸਾਡੇ ਗੁਰੂ ਗੋਬਿੰਦ ਸਿੰਘ ਟਾਹਲੀ ਸਾਹਿਬ ਉਹਦੇ ਲਈ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਕੰਮ ਕਰਕੇ। ਸਾਫ਼ ਸਫਾਈ ਆ, ਇੱਥੇ ਵੀ ਚਾਹੀਦਾ, ਉੱਥੇ ਵੀ ਚਾਹੀਦਾ।
ਹਾਂਜੀ।
ਹਾਂ।
ਸੋ ਜਿੱਥੇ ਵੀ ਤੁਸੀਂ ਹੈਗੇ ਹੋ, ਚਾਰ ਬੰਦੇ ਬਹਿੰਦੇ ਹੋ, ਉਹ ਗਰੁੱਪ ਬਣਾ ਕੇ ਆਪਦੇ ਆਲੇ ਦੁਆਲੇ ਛੋਟਾ ਹੀ ਕਰ ਲਓ ਭਾਵੇਂ, ਹਨਾ, 10 ਕਦਮ ਕਰ ਲਓ, ਜਿੱਥੇ ਜਿੱਥੇ ਨੇੜੇ ਆ ਉੱਥੇ ਕਰ ਲਓ, ਜੇ ਵੱਡਾ ਹੁੰਦਾ ਤਾਂ ਸਾਰੇ ਵੱਡਾ ਕਰ ਲਓ, ਪਰ ਇਹ ਸਾਫ਼ ਸਫਾਈ ਬਹੁਤ ਜ਼ਰੂਰੀ ਆ।